ਅਕਾਲੀ ਦਲ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰਘੁਜੀਤ ਵਿਰਕ ਦੇ ਖਿਲਾਫ ਪੁਤਲਾ ਫੂਕਿਆ ਜਾ ਰਿਹਾ ਹੈ। ਅਕਾਲੀ ਦਲ ਦੇ ਜਿਹੜੇ ਆਗੂ ਹੈ, ਉਹਨਾਂ ਵੱਲੋਂ, ਜਿਹੜੇ ਸਰਕਲ ਪ੍ਰਧਾਨ ਹੈ ਸਮਾਣਾ ਹਲਕੇ ਦੇ, ਉਹਨਾਂ ਵੱਲੋਂ ਅਸਤੀਫੇ ਦੇ ਦਿੱਤੇ ਗਏ ਹੈ। ਇਹ ਪੁਤਲਾ ਫੂਕਣ ਦੇ ਲਈ ਵਿਰੋਧ ਸਮਾਣਾ ਦੇ ਟੀ ਪੁਆਇੰਟ ਪਰਸੂਰਾਮ ਚੌਂਕ ਦੇ ਵਿੱਚ ਇਹਨਾਂ ਵੱਲੋਂ, ਅਕਾਲੀ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ। ਸਮਾਣਾ ਸ਼ਹਿਰ ਦੇ ਪ੍ਰਧਾਨ ਮਨਜਿੰਦਰ ਸਿੰਘ ਰਾਣਾ ਵੱਲੋਂ ਜਿਹੜਾ ਪੁਤਲਾ ਹੈ ਉਹ ਫੂਕਿਆ ਜਾ ਰਿਹਾ ਹੈ। ਔਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਕਾਲੀ ਦਲ ਬਾਦਲ ਦੇ ਬਾਗੀ ਧੜੇ ਵੱਲੋਂ ਵਿਰੋਧ ਦੀ ਆਵਾਜ਼ ਉੱਠੀ ਹੈ ਵੀ ਇਹ ਪੁਤਲਾ ਇਹਨਾਂ ਵੱਲੋਂ ਫੂਕਿਆ ਜਾ ਰਿਹਾ ਹੈ ਔਰ ਆਪਣਾ ਵਿਰੋਧ ਅਕਾਲੀ ਦਲ ਦੇ ਵਰਕਰ ਕਰ ਰਹੇ ਹੈ। ਕਿਸ ਤਰ੍ਹਾਂ ਵਿਰੋਧ ਹੋ ਰਿਹਾ ਹੈ? ਪੰਜਾਬ ਦੇ ਵਿੱਚ ਅਕਾਲੀ ਦਲ ਦੇ ਖਿਲਾਫ ਇਹ ਪ੍ਰਦਰਸ਼ਨ ਲਗਾਤਾਰ ਵੱਧਦਾ ਜਾ ਰਿਹਾ ਹੈ। ਅਕਾਲ ਤਖਤ ਦਾ ਜਿਹੜਾ ਹੁਕਮ ਹੋਵੇਗਾ ਉਸ ਨੂੰ ਅਸੀਂ ਮੰਨਾਂਗੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਅਕਾਲੀ ਦਲ ਕਿਸ ਤਰ੍ਹਾਂ ਇਕਜੁੱਟ ਹੁੰਦਾ ਹੈ।
ਗਿਆਨੀ ਰਘਬੀਰ ਸਿੰਘ ਜੀ ਜਦੋਂ 2 ਦਸੰਬਰ ਦੇ ਵਿੱਚ ਉਹਨਾਂ ਨੇ ਅਕਾਲ ਤਖਤ ਤੋਂ ਫੈਸਲਾ ਕੀਤਾ, ਪੂਰੀ ਕੌਮ ਨੂੰ ਇੱਕ ਆਸ ਜਾਗੀ ਕਿ ਹੁਣ ਦੁਬਾਰੇ ਅਕਾਲੀ ਫੂਲਾ ਸਿੰਘ ਜੀ ਅਕਾਲ ਤਖਤ ਦੇ ਜਥੇਦਾਰ ਤੇ ਬੈਠ ਚੁੱਕੇ ਨੇ। ਸਾਰੀ ਸੰਗਤ ਨੇ ਬਹੁਤ ਵੱਡੀ ਖੁਸ਼ੀ ਮਨਾਈ ਵੀ ਸਾਰਾ ਪੰਥ ਇਕੱਠਾ ਹੋਣ ਜਾ ਰਿਹਾ। ਪਰ ਅਕਾਲੀ ਦਲ ਬਾਦਲ ਦੇ ਕੁਝ ਟੋਲੇ, ਦਲਜੀਤ ਸਿੰਘ ਚੀਮਾ, ਭੂੰਦੜ, ਇਹ ਸਾਰਿਆਂ ਨੇ ਇਕੱਠੇ ਹੋ ਕੇ ਅਕਾਲੀ ਦਲ ਦਾ ਜਿੰਨਾ ਵੱਡਾ ਨੁਕਸਾਨ ਕੀਤਾ, ਉਹਨਾਂ ਤੇ ਨਾ ਕਾਂਗਰਸੀਆਂ ਨੇ ਵੀ ਨਹੀਂ ਅਕਾਲ ਤਖਤ ਦਾ ਨੁਕਸਾਨ ਕੀਤਾ। ਸਮਾਣਾ ਹਲਕਾ ਦੀ ਪੂਰੀ ਟੀਮ ਜੀ, ਜਿਹਦੇ ਵਿੱਚ ਸਾਰੇ ਸਰਕਲ ਪ੍ਰਧਾਨ, ਟੋਟਲ ਜ਼ਿਲ੍ਹਾ ਪ੍ਰਧਾਨ ਜੀ ਸਾਡੇ ਪਹਿਲਾਂ ਦੇ ਚੁੱਕੇ ਨੇ, ਪੂਰਾ ਜਿੰਨੇ ਸਾਡੇ ਸੀਨੀਅਰ ਮੀਤ ਪ੍ਰਧਾਨ ਨੇ ਜੀ, ਸਰਪ੍ਰਸਤ ਨੇ, ਟੋਟਲ ਜਿੰਨੇ ਅਹੁਦੇਦਾਰ ਨੇ ਸਾਰੇ ਸ਼੍ਰੋਮਣੀ ਅਕਾਲੀ ਦਲ ਤੋਂ ਅਸਤੀਫਾ ਦੇ ਰਹੇ ਜੀ।
ਜਿਹੜਾ 2 ਦਸੰਬਰ 2024 ਦਾ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ, ਉਹ ਤੋਂ ਸ਼੍ਰੋਮਣੀ ਅਕਾਲੀ ਦਲ ਮੁਨਕਰ ਹੋਇਆ। ਜੋ ਉਹਨਾਂ ਨੂੰ ਗੱਲਾਂ ਆਪਦੇ ਮੁਤਾਬਕ ਠੀਕ ਲੱਗਦੀਆਂ ਤੇ ਉਹ ਕਰੀ ਮੰਨੀ ਜਾਂਦੇ ਤੇ ਬਾਕੀ ਅੱਧੀਆਂ ਗੱਲਾਂ ਮੰਨ ਨਹੀਂ ਰਹੇ। ਤੇ ਸੋ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਆਪਣਾ ਗਿਆਨੀ ਸਾਹਿਬ ਨੇ ਕੀਤਾ ਸੀਗਾ, ਸਿੰਘ ਸਾਹਿਬ ਨੇ, ਉਹਨਾਂ ਦਾ ਉਹ ਮੰਨਣਾ ਬਣਦਾ ਸੀਗਾ। ਸੋ ਉਹਨਾਂ ਨੇ ਜਦੋਂ ਭਰਤੀ ਰੱਦ ਕਰ ਦਿੱਤੀ, ਸਾਰਾ ਸਿੱਖ ਸਾਰੇ ਗੁਰੂ ਨਾਨਕ ਲੇਵਾ ਜੋ ਸਿੱਖ ਸੰਗਤ ਹੈ ਸਾਰੀ, ਅਸੀਂ ਉਹਨਾਂ ਨੂੰ ਜੋ ਗਿਆਨੀ ਸਾਹਿਬ ਦਾ ਹੁਕਮ ਹੈ ਉਹਨਾਂ ਦਾ ਪਾਏ ਹੋਏ ਕਦਮਾਂ 'ਤੇ ਚੱਲਾਂਗੇ ਅਸੀਂ।
ਅਕਾਲ ਤਖਤ ਮਹਾਨ ਹੈ, ਇਹ ਸਿਰਫ ਸਿੱਖਾਂ ਦੀ ਨੁਮਾਇੰਦਗੀ ਨਹੀਂ, ਇਸ ਤੋਂ ਪੂਰੀ ਦੁਨੀਆ ਦੇ ਜਿਹੜੇ ਧਰਮ ਨੇ ਸੇਧ ਲੈ ਕੇ ਚੱਲਦੇ ਨੇ। ਅੱਜ ਇਹਨਾਂ ਦੀਆਂ ਕਾਰਵਾਈਆਂ ਨੇ ਇਹ ਸਾਬਤ ਕਰਤਾ ਵੀ ਜੋ ਅਕਾਲ ਤਖਤ ਦਾ ਹੁਕਮ ਹੈ ਉਹ ਇੱਕ ਪਰਿਵਾਰ ਦਾ ਹੁਕਮ ਹੈ। ਤੇ ਜਦੋਂ ਇਹ ਗੱਲਾਂ ਜੱਗ ਜ਼ਾਹਰ ਹੋ ਗਈਆਂ ਨੇ, ਹੁਣ ਸਾਰਾ ਜਿਹੜੇ ਆਮ ਸਾਰੇ ਅਕਾਲੀ ਵਰਕਰ ਨੇ ਸਾਰੇ, ਉਹ ਉਹਨਾਂ ਦੇ ਵਿੱਚ ਰੋਸ ਹੈ ਕਿ ਅਕਾਲ ਤਖਤ ਦੀ ਮਹਾਨਤਾ ਨੂੰ ਉਸੇ ਤਰ੍ਹਾਂ ਬਰਕਰਾਰ ਰੱਖਿਆ ਜਾਵੇ।
ਉਹਦੇ ਬਾਰੇ ਬਹੁਤ ਜ਼ਿਆਦਾ ਦੁੱਖ ਲੱਗਿਆ ਜੋ ਅਕਾਲ ਤਖਤ ਦੇ ਜਥੇਦਾਰ ਸਾਹਿਬ ਹਟਾਏ ਗਏ ਨੇ।
ਪੁਤਲਾ ਫੂਕ ਰਹੇ ਆ ਗਿਆਨੀ ਰਘਬੀਰ ਸਿੰਘ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨੂੰ ਜਿਹੜਾ ਅਹੁਦਿਆਂ ਤੋਂ ਬਰਖਾਸਤ ਕੀਤਾ ਗਿਆ ਏ। ਇਹ ਸ਼੍ਰੋਮਣੀ ਕਮੇਟੀ ਨੇ ਬਹੁਤ ਹੀ ਘਿਨਾਉਣੀ ਹਰਕਤ ਕੀਤੀ ਆ, ਜੋ ਕਿ ਸਿੱਖ ਕੌਮ ਵਾਸਤੇ ਇਹ ਕਾਲੇ ਦਿਨ ਵਜੋਂ ਮਨਾਈ ਜਾਵੇਗੀ, ਕਿਉਂਕਿ ਅੱਜ ਰਘੁਜੀਤ ਵਿਰਕ ਦਾ ਇਸੇ ਕਰਕੇ ਪੁਤਲਾ ਫੂਕਿਆ ਗਿਆ ਕਿਉਂਕਿ ਉਹਨਾਂ ਨੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਨੂੰ ਅਹੁਦਿਆਂ ਤੋਂ ਬਰਖਾਸਤ ਕੀਤਾ।
ਵਿਰੋਧ ਅਕਾਲੀ ਦਲ ਦੇ ਵਰਕਰਾਂ ਵਿੱਚ ਹੋ ਰਿਹਾ ਵੀ ਜਥੇਦਾਰ ਰਘਵੀਰ ਸਿੰਘ ਨੂੰ ਜਿਹੜਾ ਹਟਾਇਆ ਗਿਆ, ਜਿਸ ਢੰਗ ਨਾਲ ਹਟਾਇਆ ਗਿਆ ਹੈ, ਉਹ ਠੀਕ ਨਹੀਂ ਹੈ।
ਜੋ ਅਕਾਲ ਤਖਤ ਦਾ ਹੁਕਮ ਹੈ, ਉਹ ਹੀ ਅਸੀਂ ਮੰਨਾਂਗੇ। ਹੋਰ ਜੋ ਜੋ ਰਘੁਵੀਰ ਵਿਰਕ ਨੇ ਫੈਸਲਾ ਕੀਤਾ ਹੈ, ਜੋ ਉਹਨੇ ਬਿਆਨ ਦਿੱਤੇ ਨੇ, ਬਿਲਕੁਲ ਗਲਤ ਹੈ। ਅਸੀਂ ਅਕਾਲ ਤਖਤ ਦੇ ਨਾਲ ਹਾਂ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ ਕਰਨੀ ਹੈ। ਵਰਕਰ ਸਾਡੇ ਬਹੁਤ ਦੁਖੀ ਨੇ ਕਿਉਂਕਿ ਇਹਨਾਂ ਨੇ ਉਲਝਾਇਆ ਪਿਆ ਸਿਸਟਮ ਸਾਰਾ ਸੁਖਬੀਰ ਸਿੰਘ ਬਾਦਲ ਨੇ। ਅਸੀਂ ਇਹੀ ਚਾਹੁੰਦੇ ਹਾਂ ਕਿ ਸਾਰਾ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ, ਕਿਉਂਕਿ ਵਰਕਰ ਬਹੁਤ ਦੁਖੀ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ ਜਿਹਨੇ ਮਹਾਨ ਕੰਮ ਕੀਤੇ ਨੇ ਪੰਜਾਬ ਦੇ ਵਿੱਚ, ਜਿਨ੍ਹਾਂ ਦਾ ਅੱਜ ਵੀ ਨਾਂ ਹੈ। ਹੁਣ ਇਹ ਖੇਰੂ ਖੇਰੂ ਪਾਰਟੀ ਨੂੰ ਕੀਤਾ ਸੁਖਬੀਰ ਸਿੰਘ ਬਾਦਲ ਨੇ। ਅਸੀਂ ਇਹ ਕਹਿੰਦੇ ਹਾਂ ਵੀ ਅਕਾਲ ਤਖਤ ਦੇ ਜੋ ਹੁਕਮ ਹੋਏਗਾ, ਅਸੀਂ ਮੰਨਾਂਗੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.